ਹੈਲੋ ਜੀ, welcome to back Ghar di canteen. ਤੇ ਅੱਜ ਘਰ ਦੀ ਕੰਟੀਨ ਵਿੱਚ ਬੱਚਿਆਂ ਵਾਸਤੇ ਕੁਝ ਸਪੈਸ਼ਲ ਬਣਨ ਜਾ ਰਿਹਾ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਕੁਰਕੁਰੇ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ ਤੇ ਮਾਰਕੀਟ ਤੋਂ ਬਹੁਤ ਜ਼ਿਆਦਾ ਅਕਸਰ ਹੀ ਕੁਰਕੁਰੇ ਖਰੀਦ ਕੇ ਖਾਂਦੇ ਨੇ। ਤੇ ਕਿਉਂ ਨਾ ਇੱਕ ਥੋੜੀ ਜਿਹੀ ਮਿਹਨਤ ਕਰਕੇ ਆਪਾਂ ਇਹਨਾਂ ਕੁਰਕੁਰਿਆਂ ਨੂੰ ਘਰ ਵਿੱਚ ਬਣਾ ਕੇ ਤਿਆਰ ਕਰੀਏ। ਤੇ ਅੱਜ ਅਸੀਂ ਬਣਾ ਰਹੇ ਹਾਂ ਜੀ ਚੌਲਾਂ ਦੇ ਆਟੇ ਤੋਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਕੁਰਕੁਰੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਚੌਲਾਂ ਦੇ ਕੁਰਕੁਰੇ ਬਣਾਉਣ ਵਾਸਤੇ ਅੱਧੀ ਕੌਲੀ ਅਸੀਂ ਚੌਲਾਂ ਦਾ ਆਟਾ ਲਿਆ ਜੀ। ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਾ ਹੋਵੇ ਤੇ ਤੁਸੀਂ ਚੌਲਾਂ ਨੂੰ ਪੀਸ ਕੇ ਉਹਦਾ ਆਟਾ ਬਣਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੇ ਤੁਸੀਂ ਚੌਲਾਂ ਦਾ ਇਸਤੇਮਾਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਹਲਕਾ ਜਿਹਾ ਇਹਨੂੰ ਸੇਕ ਲਵਾਵਾਂਗੇ ਤੇ ਫਿਰ ਅਸੀਂ ਇਹਦੇ ਕੁਰਕੁਰੇ ਬਣਾਉਣੇ ਸ਼ੁਰੂ ਕਰਾਂਗੇ ਜੀ। 5 ਮਿੰਟ ਅਸੀਂ ਬਿਲਕੁਲ ਲੋ ਫਲੇਮ ਤੇ ਆਟੇ ਨੂੰ ਹਲਕਾ ਜਿਹਾ ਆਪਾਂ ਸੇਕ ਲਵਾ ਲਾਂਗੇ ਤੇ ਫਿਰ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਰੱਖਾਂਗੇ। ਅੱਧੀ ਕੌਲੀ ਚੌਲਾਂ ਦਾ ਆਟਾ ਸੀ ਤੇ ਇੱਕ ਕੌਲੀ ਆਪਾਂ ਭਰ ਕੇ ਪਾਣੀ ਦੀ ਪਾ ਦਾਂਗੇ। ਪਾਣੀ ਨੂੰ ਅਸੀਂ ਉਬਾਲ ਲਵਾਂਗੇ ਤੇ ਫਿਰ ਅਸੀਂ ਗੈਸ ਬੰਦ ਕਰਕੇ ਇਹਨੂੰ ਵੀ ਹਲਕਾ ਜਿਹਾ ਥੋੜਾ ਜਿਹਾ ਆਪਾਂ ਠੰਡਾ ਕਰਾਂਗੇ। 5 ਮਿੰਟ ਅਸੀਂ ਆਟੇ ਨੂੰ ਭੁੰਨ ਲਿਆ ਜੀ। ਆਟੇ ਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਬਸ ਜਦੋਂ ਹਲਕੀ ਜਿਹੀ ਇਹਦੇ ਚੋਂ ਖੁਸ਼ਬੂ ਆਉਣ ਲੱਗ ਜੇਗੀ, ਅਸੀਂ ਹੁਣ ਗੈਸ ਨੂੰ ਬੰਦ ਕਰਾਂਗੇ। ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰ ਲਾਂਗੇ ਜੀ। ਆਟੇ ਨੂੰ ਅਸੀਂ 5 ਮਿੰਟ ਠੰਡਾ ਕਰ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਹਲਦੀ ਪਾ ਦਾਂਗੇ ਤੇ ਵਧੀਆ ਟੇਸਟ ਵਾਸਤੇ ਪਾਵਾਂਗੇ ਜੀ ਅਸੀਂ 2 ਚਮਚੇ ਬੇਸਣ ਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਮਚੇ ਦਾ ਚੌਥਾ ਹਿੱਸਾ ਹੀ ਨਮਕ ਤੇ ਇੱਕ ਚੁਟਕੀ ਪਾ ਦਾਂਗੇ ਜੀ ਹਿੰਗ। ਇੱਥੇ ਆਪਾਂ 4 ਕਾਲੀਆਂ ਮਿਰਚਾਂ, ਉਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕੀਤਾ ਹੈ ਜੀ, ਉਹ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਹੁਣ ਗਰਮ ਪਾਣੀ ਪਾ ਕੇ ਤੇ ਇਹਦਾ ਆਟਾ ਗੁੰਨ ਕੇ ਆਪਾਂ ਤਿਆਰ ਕਰਾਂਗੇ। ਇੱਕ ਚੁਟਕੀ ਅਸੀਂ ਪਾਵਾਂਗੇ ਜੀ ਬੇਕਿੰਗ ਸੋਡਾ। ਪਾਣੀ ਆਪਣਾ ਗਰਮ ਹੈ ਜੀ ਤੇ ਪਹਿਲਾਂ ਅਸੀਂ ਗਰਮ ਪਾਣੀ ਨੂੰ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਾਂਗੇ ਜੀ। ਪਾਣੀ ਆਪਾਂ ਇੱਕੇ ਵਾਰੀ ਸਾਰਾ ਨਹੀਂ ਪਾਣਾ, ਥੋੜਾ ਥੋੜਾ ਪਾਣੀ ਪਾਵਾਂਗੇ। ਆਟੇ ਨੂੰ ਗਰਮ ਪਾਣੀ ਵਿੱਚ ਅਸੀਂ ਮਿਕਸ ਕਰਤਾ ਜੀ। ਥੋੜਾ ਜਿਹਾ ਇਹਨੂੰ ਠੰਡਾ ਹੋਣ ਦਿੰਨੇ ਆ, ਫਿਰ ਅਸੀਂ ਇਹਨੂੰ ਗੁੰਨ ਕੇ ਇਹਦਾ ਡੋ ਤਿਆਰ ਕਰਾਂਗੇ, ਕਿਉਂਕਿ ਪਾਣੀ ਕਾਫੀ ਗਰਮ ਸੀ ਤੇ ਇਸ ਕਰਕੇ ਇਹ ਆਟਾ ਵੀ ਕਾਫੀ ਗਰਮ ਹੈ। ਇਹਨੂੰ ਹਲਕਾ ਠੰਡਾ ਕਰਕੇ ਫਿਰ ਅਸੀਂ ਗੁੰਨਾਂਗੇ। ਚੌਲਾਂ ਦੇ ਆਟੇ ਨੂੰ ਅਸੀਂ ਗਰਮ ਪਾਣੀ ਦੇ ਵਿੱਚ ਮਿਲਾ ਲਿਆ ਜੀ। ਹੁਣ ਅਸੀਂ ਇਹਨੂੰ ਥੋੜੀ ਦੇਰ ਵਾਸਤੇ ਠੰਡਾ ਹੋਣ ਵਾਸਤੇ ਰੱਖਾਂਗੇ ਤੇ ਫਿਰ ਇਹਦਾ ਆਟਾ ਗੁੰਨ ਕੇ ਆਪਾਂ ਤਿਆਰ ਕਰਾਂਗੇ, ਕਿਉਂਕਿ ਪਾਣੀ ਕਾਫੀ ਗਰਮ ਸੀ ਤੇ ਇਸ ਕਰਕੇ ਇਹਨੂੰ ਆਪਾਂ ਠੰਡਾ ਕਰਕੇ ਤੇ ਫਿਰ ਗੁੰਨਾਂਗੇ। ਆਟਾ ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਕੌਰਨਫਲੋਰ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਗੁੰਨ ਕੇ ਤਿਆਰ ਕਰਾਂਗੇ। ਹੁਣ ਅਸੀਂ ਬਿਲਕੁਲ ਥੋੜਾ ਜਿਹਾ ਤੇਲ ਪਾ ਦਾਂਗੇ ਤਾਂ ਕਿ ਆਟਾ ਹੱਥਾਂ ਨੂੰ ਨਾ ਚਿਪਕੇ। ਚੰਗੀ ਤਰ੍ਹਾਂ ਇਹਨੂੰ ਮਲ ਲਵਾਂਗੇ। ਆਟਾ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਗਿੱਲੇ ਕੱਪੜੇ ਦੇ ਨਾਲ ਢੱਕਾਂਗੇ। ਹੁਣ ਅਸੀਂ ਗਿੱਲੇ ਕੱਪੜੇ ਨਾਲ ਢੱਕਾਂਗੇ, ਫਿਰ ਬਣਾਉਂਦੇ ਆ ਜੀ ਆਪਾਂ ਕੁਰਕੁਰੇ। ਤੇ ਹੁਣ ਅਸੀਂ ਥੋੜਾ ਜਿਹਾ ਲਵਾਂਗੇ ਜੀ ਆਟਾ। ਬਾਕੀ ਆਟੇ ਨੂੰ ਅਸੀਂ ਇਸ ਤਰ੍ਹਾਂ ਢੱਕ ਕੇ ਰੱਖਾਂਗੇ ਤੇ ਹੱਥਾਂ ਨੂੰ ਹਲਕਾ ਜਿਹਾ ਅਸੀਂ ਤੇਲ ਲਗਾ ਲਾਂਗੇ। ਇਹਦੇ ਆਪਾਂ ਛੋਟੇ-ਛੋਟੇ ਪੇੜੇ ਕੱਟ ਕੇ ਤਿਆਰ ਕਰਾਂਗੇ। ਜਿੰਨੇ ਕੁ ਆਪਾਂ ਕੁਰਕੁਰੇ ਦੀ ਸਟਿਕਸ ਬਣਾਉਣੀਆਂ ਨੇ, ਉਸ ਹਿਸਾਬ ਨਾਲ ਇਹਨੂੰ ਕੱਟ ਲਾਂਗੇ ਜੀ ਆਪਾਂ ਪੇੜਿਆਂ ਨੂੰ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਲਿਆ ਤੇ ਹੁਣ ਇਸ ਤਰ੍ਹਾਂ ਇਹਦਾ ਹੱਥ ਵਿੱਚ ਲੈ ਕੇ ਇੱਕ ਗੋਲ ਆਪਾਂ ਪੇੜਾ ਬਣਾਵਾਂਗੇ। ਇਹਨੂੰ ਆਪਾਂ ਪਹਿਲਾਂ ਹੱਥ ਨਾਲ ਬਣਾਵਾਂਗੇ। ਇਸ ਤਰ੍ਹਾਂ ਤੁਸੀਂ ਇਹ ਵਾਲੀਆਂ ਉਂਗਲਾਂ ਇਹਦੇ ਵਿੱਚ ਇਸ ਪੇੜੇ ਨੂੰ ਰੱਖਣਾ ਹੈ ਤੇ ਇਸ ਤਰ੍ਹਾਂ ਤੁਸੀਂ ਹਲਕੇ ਹਲਕੇ ਘੁਮਾਉਣਾ ਹੈ ਜੀ। ਆਹ ਦੇਖੋ ਜੀ, ਜਿੱਡੇ ਵੱਡੇ ਤੁਸੀਂ ਚਾਹੋ ਉਸੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇੱਕ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਣੀ ਹੈ ਜੀ। ਬਸ ਆਹ ਦੇਖੋ। ਤੇ ਹੁਣ ਆਪਾਂ ਚੋਪਿੰਗ ਬੋਰਡ ਤੇ ਵੀ ਬਣਾ ਕੇ ਦੱਸਾਂਗੇ ਜੀ। ਇਸ ਤਰ੍ਹਾਂ ਦਾ ਪਹਿਲਾਂ ਪੇੜਾ ਬਣਾ ਲੈਣਾ ਹੈ ਤੇ ਫਿਰ ਇਸ ਤਰ੍ਹਾਂ ਇਹ ਵਾਲੀਆਂ ਉਂਗਲਾਂ ਇਹਦੇ ਨਾਲ ਇਹਨੂੰ ਇਸ ਤਰ੍ਹਾਂ ਤੁਸੀਂ ਚੋਪਿੰਗ ਬੋਰਡ ਤੇ ਵੀ ਬਣਾਉਣਾ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦੇ ਨੇ। ਜਿਹੜਾ ਵੀ ਤਰੀਕਾ ਤੁਹਾਨੂੰ ਆਸਾਨ ਲੱਗਦਾ, ਤੁਸੀਂ ਉਸ ਹਿਸਾਬ ਨਾਲ ਇਹਨੂੰ ਬਣਾ ਸਕਦੇ ਹੋ ਜੀ। ਕੁਰਕੁਰੇ ਆਪਾਂ ਬਣਾ ਕੇ ਤਿਆਰ ਕਰ ਲਏ ਨੇ ਜੀ। ਹੁਣ ਕਰਦੇ ਹਾਂ ਜੀ ਅਸੀਂ ਇਹਨਾਂ ਨੂੰ ਫਰਾਈ। ਤੇਲ ਨੂੰ ਆਪਾਂ ਪਹਿਲੇ ਤੋਂ ਹੀ ਗਰਮ ਰੱਖਿਆ ਜੀ। ਤੇਲ ਆਪਣਾ ਮੀਡੀਅਮ ਫਲੇਮ ਤੇ ਗਰਮ ਹੈ ਜੀ। ਤੇਲ ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਸਿਰਫ ਇਹਦੀ ਫਲੇਮ ਆਪਾਂ ਨੂੰ ਲੋ ਟੂ ਮੀਡੀਅਮ ਰੱਖਣੀ ਹੈ। ਇੱਕ ਇੱਕ ਕਰਕੇ ਆਪਾਂ ਇਹ ਵਾਲੇ ਸਾਰੇ ਕੁਰਕੁਰੇ ਪਾ ਦਾਂਗੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੁਰਕੁਰੇ ਇਕੱਠੇ ਵੀ ਹੋ ਜਾਂਦੇ ਨੇ, ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਹੀ ਪਾਓ। ਜਿਸ ਟਾਈਮ ਤੇ ਤੁਸੀਂ ਤੇਲ ਵਿੱਚ ਉਹਨਾਂ ਨੂੰ ਉਲਟਾਣਾ ਪਲਟਾਣਾ ਹੈ ਤੇ ਇਹ ਬਿਲਕੁਲ ਵੱਖਰੇ ਵੱਖਰੇ ਹੋ ਜਾਣਗੇ ਜੀ। ਜਿੰਨੇ ਕੁ ਕੜਾਹੀ ਚ ਆਉਂਦੇ ਨੇ, ਉਸੇ ਹਿਸਾਬ ਨਾਲ ਤੁਸੀਂ ਪਾ ਕੇ ਇਹਨਾਂ ਨੂੰ ਫਰਾਈ ਕਰੋ। 2 ਮਿੰਟ ਹੋ ਗਏ ਨੇ, ਅਸੀਂ ਕੁਰਕੁਰਿਆਂ ਨੂੰ ਕੜਾਹੀ 'ਚ ਪਾਇਆ ਸੀ ਤੇ ਜਿਸ ਟਾਈਮ ਤੇ ਅਸੀਂ ਪਾਏ ਸੀ ਤੇ ਇਹ ਕਾਫੀ ਇਕੱਠੇ ਜਿਹੇ ਹੋ ਗਏ ਸੀ ਤੇ ਹੁਣ ਦੇਖੋ ਜੀ, ਬਿਲਕੁਲ ਇਹ ਅਲੱਗ-ਅਲੱਗ ਹੋ ਗਏ ਨੇ। ਤੇ ਇਸ ਤਰ੍ਹਾਂ ਇਹਨਾਂ ਨੂੰ ਉਲਟਾ ਪਲਟਾ ਕੇ ਗੋਲਡਨ ਹੋਣ ਤੱਕ ਆਪਾਂ ਫਰਾਈ ਕਰ ਲਵਾਂਗੇ ਜੀ। ਲਓ ਜੀ, ਆਪਣੇ ਕੁਰਕੁਰੇ ਬਣ ਕੇ ਤਿਆਰ ਨੇ। ਵਧੀਆ ਗੋਲਡਨ ਕਲਰ ਦੇ ਹੋ ਗਏ ਨੇ ਤੇ ਇਹਨਾਂ ਨੂੰ ਅਸੀਂ ਬਾਹਰ ਕੱਢਾਂਗੇ। ਬਾਹਰ ਕੱਢਦੇ ਸਮੇਂ ਤੁਸੀਂ ਛਾਨਣੀ ਨੂੰ ਥੋੜਾ ਜਿਹਾ ਇਸ ਤਰ੍ਹਾਂ ਸਾਈਡ ਤੇ ਕਰ ਲੈਣਾ ਤਾਂ ਕਿ ਇਹਦਾ ਐਕਸਟਰਾ ਆਇਲ ਬਾਹਰ ਨਿਕਲ ਜਾਵੇ ਤੇ ਇੱਕ ਪਲੇਟ 'ਚ ਕੱਢਾਂਗੇ। ਤੁਸੀਂ ਇਹਦੀ ਆਵਾਜ਼ ਤੋਂ ਪਤਾ ਲਗਾ ਸਕਦੇ ਹੋ ਕਿ ਕਿੰਨੇ ਜ਼ਿਆਦਾ ਇਹ ਕ੍ਰਿਸਪੀ ਤੇ ਕਰਾਰੇ ਬਣ ਕੇ ਤਿਆਰ ਹੋਏ ਨੇ। ਇਸੇ ਤਰ੍ਹਾਂ ਆਪਾਂ ਬਾਕੀ ਦੇ ਬਚੇ ਹੋਏ ਬੈਚ ਨੂੰ ਵੀ ਫਰਾਈ ਕਰਦੇ ਆ। ਦੇਖੋ ਜੀ, ਇੱਥੇ ਆਪਾਂ ਸਾਰੇ ਕੁਰਕੁਰੇ ਇੱਕਦਮ ਇਕੱਠੇ ਹੋਏ ਨੇ। ਇਹਨਾਂ ਨੂੰ ਇਸ ਤਰ੍ਹਾਂ ਹੀ ਅਸੀਂ ਕੜਾਹੀ ਵਿੱਚ ਪਾ ਦਾਂਗੇ।
ਕੋਈ ਟੈਨਸ਼ਨ ਨਹੀਂ ਲੈਣੀ ਕਿ ਇਕੱਠੇ ਹੋ ਕੇ ਖਰਾਬ ਹੋ ਜਾਣਗੇ। ਜਦੋਂ ਇਹਨਾਂ ਨੇ ਫਰਾਈ ਹੋਣਾ ਹੈ, ਆਪਣੇ ਆਪ ਹੀ ਅਲੱਗ ਹੋ ਜਾਣਾ ਹੈ। ਦੂਜਾ ਬੈਚ ਵੀ ਆਪਣਾ ਫਰਾਈ ਹੋ ਗਿਆ ਜੀ। ਬਸ ਇਹਨਾਂ ਨੂੰ ਫਰਾਈ ਕਰਦੇ ਸਮੇਂ ਕੁਝ ਕੁ ਗੱਲਾਂ ਦਾ ਤੁਸੀਂ ਧਿਆਨ ਰੱਖੋ। ਬਿਲਕੁਲ ਇਹਨੂੰ ਅਸੀਂ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ। ਜੇਕਰ ਆਪਾਂ ਫਲੇਮ ਹਾਈ ਰੱਖਾਂਗੇ, ਇਹ ਉੱਪਰੋਂ ਬਿਲਕੁਲ ਪੱਕ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ ਜੀ। 1-2 ਮਿੰਟ ਅਸੀਂ ਇਹਨਾਂ ਨੂੰ ਹੋਰ ਫਰਾਈ ਕਰਕੇ ਫਿਰ ਅਸੀਂ ਬਾਹਰ ਕੱਢਾਂਗੇ ਜੀ। ਕੁਰਕੁਰੇ ਆਪਣੇ ਫਰਾਈ ਹੋ ਗਏ ਨੇ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਇਸ ਤਰ੍ਹਾਂ ਤੁਸੀਂ ਛਾਨਣੀ ਨੂੰ ਥੋੜਾ ਜਿਹਾ ਸਾਈਡ ਤੇ ਕਰ ਲੈਣਾ ਤਾਂ ਕਿ ਐਕਸਟਰਾ ਜਿਹੜਾ ਤੇਲ ਆ ਉਹ ਬਾਹਰ ਆ ਜਾਵੇ। ਦੇਖੋ ਜੀ, ਕਿੰਨੇ ਕੁਰਕੁਰੇ ਬਣ ਕੇ ਤਿਆਰ ਹੋਏ ਨੇ। ਕੁਰਕੁਰੇ ਆਪਣੇ ਬਣ ਕੇ ਤਿਆਰ ਨੇ। ਹੁਣ ਅਸੀਂ ਕੁਰਕਰਿਆਂ ਦਾ ਹੋਰ ਟੇਸਟ ਵਧਾਉਣ ਲਈ, ਇਹਨਾਂ ਨੂੰ ਚਟਪਟਾ ਬਣਾਉਣ ਲਈ ਇੱਕ ਮਸਾਲਾ ਬਣਾ ਕੇ ਤਿਆਰ ਕਰਦੇ ਹਾਂ। ਅੱਧਾ ਚਮਚ ਦੇਗੀ ਮਿਰਚ ਤੇ ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ, ਚਮਚੇ ਦਾ ਚੌਥਾ ਹਿੱਸਾ ਆਮਚੂਰ ਪਾਊਡਰ। ਜੇ ਤੁਸੀਂ ਆਮਚੂਰ ਪਾਊਡਰ ਨਹੀਂ ਪਾਣਾ ਤੇ ਇਹਦੀ ਜਗ੍ਹਾ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ। ਤੇ ਮੇਰੇ ਕੋਲ ਮੈਗੀ ਮਸਾਲਾ ਪਿਆ ਸੀ ਤੇ ਅੱਧਾ ਚਮਚਾ ਮੈਂ ਮੈਗੀ ਮਸਾਲਾ ਪਾਵਾਂਗੀ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਹੁਣ ਇਹ ਵਾਲੇ ਸਾਰੇ ਕੁਰਕੁਰੇ ਆਪਾਂ ਇਹਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਅਸੀਂ ਪਲੇਟ ਨਾਲ ਢੱਕ ਕੇ ਤੇ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ ਰਲਾ ਲਵਾਂਗੇ। ਹੁਣ ਚੈੱਕ ਕਰਦੇ ਹਾਂ ਜੀ ਆਪਾਂ ਕੁਰਕਰਿਆਂ ਨੂੰ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਬਹੁਤ ਪਿਆਰੀ ਖੁਸ਼ਬੂ ਆਉਣ ਲੱਗ ਗਈ ਆ। ਇਹਦੇ ਵਿੱਚ ਮਸਾਲਿਆਂ ਦਾ ਟੇਸਟ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਕੁਰਕੁਰੇ ਬਣ ਕੇ ਤਿਆਰ ਹੋਏ ਨੇ। ਹੁਣ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਸਰਵ। ਚਟਪਟੇ ਕੁਰਕੁਰੇ ਕਰਾਰੇ, ਦੇਖੋ ਜੀ, ਚੌਲਾਂ ਦੇ ਆਟੇ ਤੋਂ ਬਣੇ ਕੁਰਕੁਰੇ ਬਣ ਕੇ ਬਿਲਕੁਲ ਤਿਆਰ ਨੇ। ਬਹੁਤ ਹੀ ਵਧੀਆ ਬਣਦੇ ਨੇ। ਇੱਕ ਵਾਰੀ ਤੁਸੀਂ ਇਹਨਾਂ ਨੂੰ ਘਰ ਬਣਾ ਲਿਆ ਤੇ ਤੁਸੀਂ ਬਾਹਰ ਦੇ ਕੁਰਕੁਰੇ ਖਾਣੇ ਬੰਦ ਕਰ ਦੋਗੇ। ਬਣਦੇ ਵੀ ਬਹੁਤ ਆਸਾਨੀ ਨਾਲ ਨੇ, ਬਹੁਤ ਘੱਟ ਸਮੇਂ 'ਚ ਅਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਜਦੋਂ ਵੀ ਤੁਹਾਡਾ ਮਨ ਕਰੇ ਕੁਝ ਚਟਪਟਾ ਖਾਣ ਨੂੰ, ਤੇ ਤੁਸੀਂ ਆਪ ਵੀ ਖਾਓ, ਬੱਚਿਆਂ ਨੂੰ ਵੀ ਬਣਾ ਕੇ ਦਿਓ ਜੀ। ਤੇ ਕਿਉਂਕਿ ਇਹ ਆਪਾਂ ਨੂੰ ਘਰ ਦੇ ਸਮਾਨ ਤੋਂ ਹੀ ਆਪਾਂ ਇਹਨਾਂ ਨੂੰ ਬੜੇ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇੱਕ ਮੈਂ ਕੁਰਕੁਰਾ ਤੁਹਾਨੂੰ ਤੋੜ ਕੇ ਦਿਖਾਉਣੀ ਆ ਜੀ, ਕਿੰਨੇ ਕਰੰਚੀ ਬਣੇ ਨੇ। ਆਹ ਦੇਖੋ ਜੀ, ਆਵਾਜ਼ ਸੁਣੋ ਤੁਸੀਂ ਇਹਦੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਹਾਂਜੀ, ਇਹ ਸੀ ਸਾਡੀ ਜੀ ਅੱਜ ਦੀ ਰੈਸਪੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣੀ ਹੈ ਜੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।